ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another weight loss video. ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ weight loss tips। ਕਈ ਭੈਣਾਂ ਦੀ ਰਿਕੁਐਸਟ ਆਉਂਦੀ ਸੀ ਕਿ ਤੁਸੀਂ weight loss tips share ਕਰਿਆ ਕਰੋ ਵੀਡੀਓ ਵਿੱਚ। ਉਹ ਮੈਂ ਆਪਣੇ ਵਲੌਗਸ ਵਿੱਚ, ਡੇਲੀ ਵਲੌਗਸ ਵਿੱਚ ਕਰਦੀ ਵੀ ਰਹਿੰਦੀ ਸ਼ੇਅਰ ਤੁਹਾਡੇ ਨਾਲ। ਫਿਰ ਮੈਂ ਸੋਚਿਆ ਚਲੋ ਇੱਕ ਅਲੱਗ ਵੀਡੀਓ ਬਣਾਉਣਾ, ਕਿਉਂਕਿ ਕਾਫੀ ਪੁਆਇੰਟਸ ਹੋਏ ਪਏ ਸੀ ਜੋ ਮੈਨੂੰ ਲੱਗਦਾ ਸੀ ਕਿ ਤੁਹਾਡੀ ਬਹੁਤ ਹੈਲਪ ਕਰਨਗੇ ਜੇ ਤੁਸੀਂ weight loss ਕਰਨਾ ਚਾਹੁੰਦੇ ਹੋ। ਪਹਿਲਾਂ ਤਾਂ ਦੇਖੋ, ਆਪਾਂ ਨੂੰ ਸਮਝਣਾ ਪਊਗਾ ਕਿ weight loss actual 'ਚ ਹੁੰਦਾ ਕਿ ਆਪਣੇ ਦਿਮਾਗ ਵਿੱਚ ਗੱਲ ਬੈਠੀ ਪਈ ਹੁੰਦੀ ਹੈ, weight loss ਕਰਨਾ, ਭਾਰ ਘਟਾਉਣਾ, ਇੱਕ ਬਹੁਤ ਸਟ੍ਰਿਕਟ ਡਾਈਟ ਕਰਨੀ, ਭੁੱਖੇ ਰਹਿਣਾ। ਇਹ ਦਿਮਾਗ ਵਿੱਚੋਂ ਗੱਲ ਕੱਢਣੀ ਪਊਗੀ। ਭੁੱਖੇ ਆਪਾਂ ਨਹੀਂ ਰਹਿਣਾ, ਆਪਾਂ ਖਾਣਾ ਖਾ ਕੇ, ਘਰ ਦਾ ਹੀ ਖਾਣਾ ਖਾ ਕੇ weight loss ਕਰਨਾ ਹੁੰਦਾ। ਬਹੁਤ ਡਾਈਟੀਸ਼ੀਅਨ ਹੋਰ ਡਾਈਟਸ ਵੀ ਦੱਸਦੇ ਨੇ, ਘਰ ਦੀ ਰੋਟੀ ਵਗੈਰਾ ਉਹ ਬੰਦ ਕਰਾਉਂਦੇ ਨੇ, ਕੁਝ ਹੋਰ ਵੀ ਡਾਈਟਸ ਦੱਸਦੇ ਨੇ, ਪਰ ਚਲੋ ਹੋ ਜਾਂਦਾ weight loss। ਪਰ ਆਪਾਂ ਮੈਂ ਆਪਦੇ ਖੁਦ ਦੇ ਪਰਸਨਲ ਐਕਸਪੀਰੀਅੰਸ ਤੋਂ ਮੈਂ ਦੱਸ ਰਹੀ ਹਾਂ ਕਿ ਘਰ ਦਾ ਖਾਣਾ ਖਾ ਕੇ ਆਪਾਂ weight loss ਕਰ ਸਕਦੇ ਹਾਂ। ਆਪਾਂ ਨੂੰ ਸਿਰਫ ਥੋੜੀ ਨੌਲੇਜ ਦੀ ਜ਼ਰੂਰਤ ਹੁੰਦੀ ਹੈ, ਹਨਾ, ਆਪਾਂ ਨੂੰ ਪਤਾ ਨਹੀਂ ਹੁੰਦਾਗਾ। ਇਸ ਕਰਕੇ ਆਪਾਂ ਨੂੰ ਇਹ ਗੱਲ ਬਹੁਤ ਵੱਡੀ ਲੱਗਦੀ ਹੈ ਕਿ weight loss ਕਰਨਾ ਬਹੁਤ ਵੱਡਾ ਇੱਕ ਚੈਲੰਜ ਆਪਾਂ ਇਹਨੂੰ ਸੋਚ ਲੈਂਦੇ ਹੈਗੇ। Weight loss ਕਰਨਾ ਕੀ ਹੁੰਦਾ ਕਿ ਆਪਾਂ ਨੂੰ ਆਪਣੀਆਂ ਈਟਿੰਗ ਹੈਬਿਟਸ ਚੇਂਜ ਕਰਨੀਆਂ ਪੈਂਦੀਆਂ ਨੇ। ਐਂ ਕਹਿ ਲਓ ਕਿ ਆਪਾਂ ਨੂੰ ਆਪਣੇ ਵਿੱਚ ਬਦਲਾਅ ਕਰਨਾ ਪੈਂਦਾ ਆਪਣੇ ਖਾਣ ਪੀਣ ਵਾਲੀ ਆਦਤਾਂ ਵਿੱਚ, ਜਾਂ ਜਿਵੇਂ ਆਪਾਂ ਸੁਣਦੇ ਕਿ ਇੱਕ ਲਾਈਫ ਸਟਾਈਲ ਚੇਂਜ ਕਰਨਾ ਪੈਂਦਾ। ਲਾਈਫ ਸਟਾਈਲ ਤਾਂ ਬਹੁਤ ਵੱਡਾ ਲੱਗਦਾ ਵੀ ਲਾਈਫ ਸਟਾਈਲ ਮੀਨਸ ਪਤਾ ਨਹੀਂ ਕੀ ਚੇਂਜ ਹੋਊਗੀ। ਨਹੀਂ, ਐਡੀ ਕੋਈ ਵੱਡੀ ਚੇਂਜ ਨਹੀਂ ਹੁੰਦੀ। ਆਪਣੀ ਖਾਣ ਪੀਣ ਦੇ ਆਦਤਾਂ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੇਂਜਸ ਕਰਕੇ, ਥੋੜ੍ਹੇ ਥੋੜ੍ਹੇ ਬਦਲਾਅ ਕਰਕੇ ਆਪਾਂ weight loss ਬਹੁਤ ਵਧੀਆ ਕਰ ਸਕਦੇ ਹਾਂ। ਆਪਾਂ ਆਪਣੀ ਆਦਤਾਂ ਹੀ ਬਦਲਣੀਆਂ ਨੇ, ਹੋਰ ਕੁਝ ਨਹੀਂ ਬਦਲਣਾ। ਖਾਣ ਪੀਣ ਆਪਾਂ ਉਹੀ ਘਰ ਦਾ ਖਾਣਾ ਹੀ ਖਾਣਾ, ਘਰ ਦਾ ਖਾਣਾ ਖਾਣਾ, ਹੋਰ ਕੁਝ ਆਪਾਂ ਜੰਕ ਨਹੀਂ ਖਾਣਾ ਹੈਗਾ। Weight loss ਵਿੱਚ ਘਰ ਦਾ ਖਾਣਾ ਖਾਣਾ, ਠੀਕ ਹੈ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਪੁਆਇੰਟਸ, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਸ਼ੇਅਰ ਕਰ ਰਹੀ, ਕਿਉਂਕਿ ਮੈਨੂੰ ਸਾਲ ਆਲਮੋਸਟ ਦਸੰਬਰ 'ਚ ਨੈਕਸਟ ਮੰਥ ਹੋ ਜਾਣਾ weight loss ਕਰੇ ਨੂੰ ਮੈਨੂੰ, ਤੇ ਉਸ ਤੋਂ ਬਾਅਦ ਮੈਂ ਆਪਣਾ weight maintain ਵੀ ਕਰ ਰਹੀ ਹਾਂ ਸਾਲ ਤੋਂ, ਤੇ ਕੋਈ ਜ਼ਿਆਦਾ ਔਖੀ ਗੱਲ ਨਹੀਂ ਹੈਗੀ, ਅਨਲੈਸ ਤੁਹਾਨੂੰ ਕੋਈ ਹੈਲਥ ਇਸ਼ੂ ਨਾ ਆਵੇ, ਹਨਾ, ਫਿਰ ਕੋਈ ਔਖੀ ਗੱਲ ਨਹੀਂ ਹੈਗੀ weight loss ਕਰਨਾ ਤੇ ਮੇਨਟੇਨ ਕਰਕੇ ਰੱਖਣਾ। ਸਭ ਤੋਂ ਪਹਿਲਾਂ ਤਾਂ ਦੇਖੋ, ਸਵੇਰੇ ਆਪਾਂ ਟਾਈਮ ਤੇ ਉੱਠਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੇ ਆਪਾਂ ਟਾਈਮ ਤੇ ਉੱਠਾਂਗੇ ਤਾਂ ਆਪਾਂ ਆਪਣਾ ਫਸਟ ਮੀਲ ਬ੍ਰੇਕਫਾਸਟ ਟਾਈਮ ਤੇ ਕਰ ਲਿਆ ਤੇ ਆਪਣੇ ਫਿਰ ਸਾਰੇ ਮੀਲਸ ਇੱਕ ਪ੍ਰੋਪਰ ਟਾਈਮ ਤੇ ਹੋਣਗੇ। ਜੇ ਆਪਾਂ ਬ੍ਰੇਕਫਾਸਟ ਹੀ ਆਪਣਾ ਲੇਟ ਹੋ ਗਿਆ, ਫਿਰ ਉਸ ਤੋਂ ਬਾਅਦ ਵਾਲੇ ਸਾਰੇ ਮੀਲਸ ਲੇਟ ਹੋਣਗੇ, ਸਾਰਾ ਦਿਨ ਆਪਣਾ ਖਰਾਬ ਜਾਊਗਾ, ਹਨਾ। ਆਪਾਂ ਦੂਜੇ ਮੀਲਸ ਵੀ ਆਪਾਂ ਟਾਈਮ ਤੇ ਨਹੀਂ ਲੈ ਸਕਾਂਗੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਜਿਹੜਾ ਦਿਨ ਦਾ ਸਭ ਤੋਂ ਪਹਿਲਾ ਮੀਲ ਆ ਬ੍ਰੇਕਫਾਸਟ, ਉਹ ਟਾਈਮ ਤੇ ਤੁਹਾਡਾ ਹੋਵੇ, ਤਾਂ ਕਿ ਤੁਸੀਂ ਨੈਕਸਟ ਮੀਲਸ ਵੀ ਟਾਈਮ ਤੇ ਆਪਣੇ ਲੈ ਸਕੋ। ਇੱਕ ਸਵੇਰੇ ਉੱਠ ਕੇ ਜ਼ਰੂਰ ਇਹ ਰੂਟੀਨ ਬਣਾਓ ਕਿ ਖਾਲੀ ਪੇਟ ਸਵੇਰੇ ਇੱਕ ਡਰਿੰਕ ਤੁਸੀਂ ਜ਼ਰੂਰ ਲਓ, ਜਿਵੇਂ ਸੌਂਫ ਜੀਰੇ ਵਾਲਾ ਪਾਣੀ, ਅਜਵਾਇਣ ਵਾਲਾ ਪਾਣੀ, ਮੇਥੀ ਵਾਲਾ, ਧਨੀਏ ਵਾਲਾ ਪਾਣੀ। ਰਾਤ ਨੂੰ ਤੁਸੀਂ ਇਹਨਾਂ ਨੂੰ ਸੋਕ ਕਰਕੇ ਰੱਖ ਦਿਓ, ਸਵੇਰੇ ਪਾਣੀ 'ਚ ਉਬਾਲ ਕੇ ਤੁਸੀਂ ਪੀ ਲਓ। ਜੋ ਚੀਜ਼ ਵੀ ਤੁਹਾਡੀ ਬਾਡੀ ਨੂੰ ਸੂਟ ਕਰਦੀ ਹੈ, ਜਾਂ ਫਿਰ ਚੇਂਜ ਕਰਕੇ, ਹਨਾ, ਚੇਂਜ ਕਰਕੇ ਵੀ ਲੈ ਸਕਦੇ ਹੋ ਰੋਜ਼।
ਜਾਂ ਦੋ ਚਾਰ ਦਿਨ ਸੇਮ ਲੈ ਲਿਆ, ਫਿਰ ਦੋ ਚਾਰ ਦਿਨ ਨੈਕਸਟ ਡੇ ਕੁਝ ਹੋਰ ਲੈ ਲਿਆ। ਇਸ ਤਰ੍ਹਾਂ ਇਹ ਡਰਿੰਕ ਨਾਲ ਆਪਣਾ ਜਿਹੜਾ ਮੈਟਾਬੋਲਿਜ਼ਮ ਬੂਸਟ ਹੁੰਦਾ। ਜੇ ਆਪਣਾ ਮੈਟਾਬੋਲਿਜ਼ਮ ਬੂਸਟ ਹੋਊਗਾ, ਅੱਛਾ ਹੋਊਗਾ, ਫਿਰ weight loss ਵੀ ਆਪਾਂ ਅੱਛਾ ਕਰਾਂਗੇ, ਜਲਦੀ ਕਰਾਂਗੇ। ਇਸ ਕਰਕੇ ਮੈਟਾਬੋਲਿਜ਼ਮ ਨੂੰ ਬੂਸਟ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਮੈਟਾਬੋਲਿਜ਼ਮ ਤੁਸੀਂ ਜ਼ਰੂਰ ਆਪਣਾ ਬੂਸਟ ਕਰੋ, ਇਹ ਡਰਿੰਕਸ ਪੀਂਦੇ ਰਹੋ। ਤੇ ਪਾਣੀ ਤੁਸੀਂ ਜ਼ਰੂਰ ਪੀਓ, ਦਿਨ ਵਿੱਚ ਘੱਟੋ ਘੱਟ ਤਿੰਨ ਲੀਟਰ ਪਾਣੀ ਪੀਣਾ ਹੀ ਪੀਣਾ। ਸ਼ੁਰੂ 'ਚ ਬਹੁਤ ਔਖਾ ਲੱਗਦਾ ਕਿਉਂਕਿ ਆਪਾਂ ਨੂੰ ਆਦਤ ਨਹੀਂ ਹੁੰਦੀ ਹੈਗੀ ਪਾਣੀ ਪੀਣ ਦੀ, ਵੀ ਤਿੰਨ ਲੀਟਰ ਪਾਣੀ ਆਪਾਂ ਨੂੰ ਐਂ ਹੁੰਦਾ ਵੀ ਤਿੰਨ ਲੀਟਰ ਪਾਣੀ ਆਪਾਂ ਕਿਵੇਂ ਪੀਵਾਂਗੇ। ਕਈ ਭੈਣਾਂ ਦਾ ਮੰਨਣਾ ਅਸੀਂ ਦਿਨ 'ਚ ਦੋ ਹੀ ਗਲਾਸ ਪਾਣੀ ਦੇ ਪੀਂਦੇ ਹਾਂ। ਬਹੁਤ ਗਲਤ ਗੱਲ ਆ। ਇਹੀ ਚੀਜ਼ਾਂ ਕਰਕੇ ਆਪਾਂ weight loss ਨਹੀਂ ਕਰ ਪਾਉਂਦੇ, ਜਦੋਂ ਆਪਣੀਆਂ ਆਦਤਾਂ ਹੀ ਸਹੀ ਨਹੀਂ ਹੈਗੀਆਂ, ਹਨਾ। ਤਿੰਨ ਲੀਟਰ ਪਾਣੀ ਪੀਓ। ਸ਼ੁਰੂ 'ਚ ਤੁਹਾਨੂੰ ਔਖਾ ਲੱਗੂ, ਬਹੁਤ ਔਖਾ ਲੱਗੂਗਾ, ਪਰ ਉਸ ਤੋਂ ਬਾਅਦ ਕੁਛ ਟਾਈਮ ਬਾਅਦ, ਮਹੀਨੇ ਬਾਅਦ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਤੁਹਾਡੀ ਬਾਡੀ ਖੁਦ ਪਾਣੀ ਮੰਗੂਗੀ ਵੀ ਮੈਨੂੰ ਪਾਣੀ ਚਾਹੀਦਾ, ਖੁਦ ਤੁਹਾਡਾ ਮੂੰਹ ਸੁੱਕੂ, ਪਿਆਸ ਲੱਗੂਗੀ। ਮੈਂ ਆਪਦੇ ਐਕਸਪੀਰੀਅੰਸ ਤੋਂ ਦੱਸ ਰਹੀ ਹਾਂ। ਹੁਣ ਪਾਣੀ ਪੀਣਾ ਮੈਨੂੰ ਇਹ ਨਹੀਂ ਹੁੰਦਾ ਕਿ ਮੈਂ ਪਾਣੀ ਪੀਣਾ, ਮੇਰੇ ਦਿਮਾਗ 'ਚ ਨਹੀਂ ਗੱਲ ਰਹਿੰਦੀ, ਪਰ ਮੇਰੀ ਬਾਡੀ ਪਾਣੀ ਮੰਗਦੀ ਹੈ, ਮੈਨੂੰ ਪਿਆਸ ਲੱਗਦੀ ਹੈ, ਮੇਰਾ ਮੂੰਹ ਸੁੱਕਦਾ, ਮੈਨੂੰ ਹੁੰਦਾ ਕਿ ਮੈਂ ਪਾਣੀ ਪੀਵਾਂ। ਮੇਰੀ ਬਾਡੀ ਕਲੋਕ ਹੁਣ ਉਸ ਤਰ੍ਹਾਂ ਹੀ ਸੈੱਟ ਹੋ ਗਈ, ਓਨੇ ਪਾਣੀ 'ਤੇ ਸੈੱਟ ਹੋ ਗਈ ਜਿੰਨਾ ਮੈਂ ਪੀਣਾ ਪੀਣਾ, ਹੈ ਨਾ। ਹਾਂ, ਗਲਾਸ ਘੱਟ ਵੱਧ ਹੋ ਸਕਦਾ, ਪਰ ਤਿੰਨ ਲੀਟਰ ਪਾਣੀ ਐਟਲੀਸਟ ਘੱਟੋ ਘੱਟ ਦਿਨ ਵਿੱਚ ਪੀਣਾ ਚਾਹੀਦਾ। ਸ਼ੁਰੂ 'ਚ ਔਖਾ ਹੁੰਦਾ, ਹਰ ਕੰਮ ਕਰਨਾ ਔਖਾ, ਪਰ ਕੁਛ ਟਾਈਮ ਬਾਅਦ ਆਪਣੀ ਬਾਡੀ ਕਲੋਕ ਉਵੇਂ ਹੀ ਸੈੱਟ ਹੋ ਜਾਂਦੀ ਹੈ, ਉਵੇਂ ਹੀ ਆਪਣਾ ਜਿਹੜਾ ਸਿਸਟਮ ਹੈ ਅੰਦਰੋਂ ਬਣ ਜਾਂਦਾ। ਆਪਣੇ ਆਪ ਬਾਡੀ ਆਪਣੀ ਫਰੂਟ ਮੰਗਦੀ ਹੈ, ਹੁਣ ਪਤਾ ਆਪਣੇ ਖਾਣੇ ਦਾ ਟਾਈਮ ਹੋ ਗਿਆ, ਹੁਣ ਆਪਣਾ ਪਾਣੀ ਪੀਣ ਦਾ ਟਾਈਮ ਹੋ ਗਿਆ, ਬਾਡੀ ਆਪਣੇ ਆਪ ਮੰਗਣ ਲੱਗ ਜਾਂਦੀ ਸਭ ਕੁਛ। ਤੇ ਆਪਾਂ ਕਾਰਬਸ ਤੇ ਸ਼ੂਗਰ ਤੋਂ ਬਚਣਾ। ਕਾਰਬਸ ਨਹੀਂ ਖਾਣੇ ਹੈਗੇ, ਮਿੱਠਾ ਨਹੀਂ ਖਾਣਾ ਹੈਗਾ, ਫਰਾਈਡ ਨਹੀਂ ਖਾਣਾ, ਜੰਕ ਫੂਡ ਨਹੀਂ ਖਾਣਾ ਹੈਗਾ। ਜਦੋਂ ਤੁਸੀਂ weight loss ਕਰਨਾ ਉਦੋਂ ਬਿਲਕੁਲ ਵੀ ਨਹੀਂ ਖਾਣਾ। ਜੇ ਚੀਜ਼ਾਂ ਖਾਓਗੇ ਤਾਂ weight loss ਤੁਹਾਡਾ ਨਹੀਂ ਹੋਊਗਾ। ਕਾਰਬਸ ਜਿਵੇਂ ਆਟੇ ਵਿੱਚ ਹੋ ਗਏ, ਕਾਰਬਸ ਮੈਦੇ ਵਿੱਚ ਹੋ ਗਏ, ਹੈ ਨਾ, ਆਪਣੀ ਬੇਕਰੀ ਆਈਟਮਸ ਹੁੰਦੀਆਂ ਨੇ, ਬਿਸਕਿਟ ਵਗੈਰਾ, ਇਹ ਚੀਜ਼ਾਂ ਤੁਸੀਂ ਬੰਦ ਕਰੋ। ਜੇ ਤੁਹਾਨੂੰ ਬਿਸਕਿਟਸ ਖਾਣ ਦੀ ਆਦਤ ਹੈ, ਚਾਹ ਨਾਲ ਮੱਠੀਆਂ ਖਾਣ ਦੀ ਆਦਤ ਹੈ, ਤੁਸੀਂ ਉਹਨੂੰ ਰਿਪਲੇਸ ਕਰ ਸਕਦੇ ਹੋ ਭੁੰਨੇ ਹੋਏ ਚਣਿਆਂ ਨਾਲ, ਮਖਾਣਿਆਂ ਨਾਲ। ਡਰਾਈ ਫਰੂਟ ਲੈ ਲਓ ਤੁਸੀਂ, ਇੱਕ ਮੁੱਠੀ ਮਿਕਸ ਡਰਾਈ ਫਰੂਟ ਲੈ ਲਓ, ਇੱਕ ਮੁੱਠੀ ਚਣਿਆਂ ਦੀ, ਇੱਕ ਮੁੱਠੀ ਮਖਾਣਿਆਂ ਦੀ। ਇਹ ਕੁਆਂਟਿਟੀ ਦਾ ਵੀ ਧਿਆਨ ਰੱਖਣਾ, ਜ਼ਿਆਦਾ ਖਾਓਗੇ ਜੇ ਉਹ ਵੀ ਤੁਹਾਡੇ ਲਈ ਨੁਕਸਾਨ ਆ, ਚਾਹੇ ਚੀਜ਼ ਕਿੰਨੀ ਹੈਲਦੀ ਤੁਸੀਂ ਖਾ ਰਹੇ ਹੋ, ਪਰ ਇੱਕ ਲਿਮਿਟ ਹੁੰਦੀ ਹੈ, ਹਰ ਇੱਕ ਚੀਜ਼ ਖਾਣ ਦੀ ਕੁਆਂਟਿਟੀ ਫਿਕਸ ਹੁੰਦੀ ਹੈ। ਤੇ ਤੁਸੀਂ ਖਾਣੇ ਵਿੱਚ ਆਪਣਾ ਪ੍ਰੋਟੀਨ ਤੇ ਫਾਈਬਰ ਪ੍ਰੋਪਰ ਤੁਸੀਂ ਰੱਖਣਾ, ਪ੍ਰੋਟੀਨ ਵੀ ਲੈਣਾ ਖਾਣੇ ਵਿੱਚ, ਫਾਈਬਰ ਵੀ ਲੈਣਾ, ਹੈ ਨਾ। ਜੇ ਤੁਹਾਨੂੰ ਪ੍ਰੋਟੀਨ ਦੀ ਨੌਲੇਜ ਇੰਨੀ ਜ਼ਿਆਦਾ ਨਹੀਂ ਹੈ ਹੈਗੀ ਵੀ ਕਿਸ ਚੀਜ਼ ਵਿੱਚ, ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਪ੍ਰੋਟੀਨ ਰਿਚ ਫੂਡਸ ਦੀਆਂ। ਤੇ ਪ੍ਰੋਟੀਨ ਤੇ ਫਾਈਬਰ ਪ੍ਰੋਪਰ ਡਾਈਟ ਵਿੱਚ ਲੈਣਾ। ਇਹ ਨਹੀਂ ਤੁਸੀਂ ਕਿ ਇਕੱਲਾ ਪ੍ਰੋਟੀਨ ਹੀ ਲੈ ਰਹੇ ਹੋ ਜਾਂ ਇਕੱਲਾ ਫਾਈਬਰ ਖਾ ਰਹੇ ਹੋ, ਹੈ ਨਾ। ਹਰ ਮੀਲ ਵਿੱਚ ਤੁਹਾਡੇ ਪ੍ਰੋਟੀਨ ਹੋਣਾ ਹੀ ਹੋਣਾ ਚਾਹੀਦਾ, ਬ੍ਰੇਕਫਾਸਟ, ਲੰਚ ਤੇ ਪਲੱਸ ਡਿਨਰ। ਡਿਨਰ ਵਿੱਚ ਘੱਟ ਘੱਟ ਕੁਆਂਟਿਟੀ 'ਚ ਹੋਵੇ ਪ੍ਰੋਟੀਨ, ਕਿਉਂਕਿ ਫਿਰ ਰਾਤ ਨੂੰ ਹੈਵੀ ਪ੍ਰੋਟੀਨ ਆਪ ਨੂੰ ਡਾਈਜੈਸਟ ਨਹੀਂ ਹੁੰਦਾ ਹੈਗਾ।
ਤੇ ਆਪਣੇ ਜਿਹੜੇ ਮੀਲਸ ਦਾ ਟਾਈਮ ਆ, ਬ੍ਰੇਕਫਾਸਟ, ਉਸ ਤੋਂ ਬਾਅਦ ਤੁਸੀਂ ਟਾਈਮ ਰੱਖੋ ਮਿਡ ਮਾਰਨਿੰਗ ਸਨੈਕ ਦਾ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ, ਫਿਰ ਲੰਚ ਟਾਈਮ, ਫਿਰ ਆਪਣਾ ਈਵਨਿੰਗ ਦਾ ਆਪਣਾ ਚਾਹ ਦਾ ਟਾਈਮ ਹੁੰਦਾ, ਟੀ ਟਾਈਮ ਹੋ ਜਾਂਦਾ, ਫਿਰ ਰਾਤ ਦਾ ਡਿਨਰ ਦਾ। ਇਹ ਆਪਣੇ ਮੀਲਸ ਦੇ ਵਿੱਚ ਇੱਕ ਪ੍ਰੋਪਰ ਗੈਪ ਬਣਾ ਕੇ ਰੱਖੋ, ਪ੍ਰੋਪਰ ਟਾਈਮਿੰਗ ਦਾ ਗੈਪ, ਹੈ ਨਾ। ਇੱਕ ਆਪਣੇ ਤੁਸੀਂ ਟਾਈਮਿੰਗ ਸੈੱਟ ਕਰੋ ਵੀ ਇੰਨੇ ਵਜੇ ਮੈਂ ਬ੍ਰੇਕਫਾਸਟ ਕਰ ਲੈਣਾ, ਇੰਨੇ ਵਜੇ ਮੇਰਾ ਮਿਡ ਮਾਰਨਿੰਗ ਸਨੈਕ ਦਾ ਟਾਈਮ ਹੋ ਜਾਣਾ, ਇੰਨੇ ਵਜੇ ਮੇਰਾ ਲੰਚ ਟਾਈਮ ਹੋ ਜਾਣਾ। ਇੱਕ ਪ੍ਰੋਪਰ ਟਾਈਮਿੰਗ ਫਿਕਸ ਕਰ ਲਓ ਤੇ ਫਿਰ ਉਸ ਟਾਈਮਿੰਗ ਦੇ ਅਕੋਰਡਿੰਗ ਤੁਹਾਡੀ ਬਾਡੀ ਵੀ, ਬਾਡੀ ਕਲੌਕ ਸੈੱਟ ਹੋ ਜੂਗੀ ਤੇ ਉਹ ਵੀ ਫਿਰ ਤੁਹਾਨੂੰ ਇੱਕ ਸਿਗਨਲ ਦਿਆ ਕਰੂਗੀ ਮੇਰਾ ਹੁਣ ਆਹ ਚੀਜ਼ ਦਾ ਟਾਈਮ ਹੋ ਗਿਆ, ਆਹ ਚੀਜ਼ ਦਾ ਟਾਈਮ ਹੋ ਗਿਆ। ਔਰ ਤੁਸੀਂ ਐਕਸਟਰਾ ਕੁਝ ਖਾਓਗੇ ਨਹੀਂ ਕਿ ਐਕਸਟਰਾ ਖਾਓਗੇ ਨਹੀਂ ਤਾਂ weight ਨਹੀਂ ਗੇਨ ਹੋਊਗਾ। ਜਿਵੇਂ ਤੁਸੀਂ ਸਵੇਰੇ ਬ੍ਰੇਕਫਾਸਟ ਕਰ ਲਿਆ, ਉਸ ਤੋਂ ਬਾਅਦ ਤੁਹਾਨੂੰ ਭੁੱਖ ਮਹਿਸੂਸ ਹੋਊਗੀ, ਤੁਸੀਂ ਟਾਈਮ 'ਤੇ ਆਪਣਾ ਮਾਰਨਿੰਗ ਵਾਲਾ ਫਰੂਟ ਲੈ ਲਿਆ, ਖਾ ਲਿਆ, ਤੁਹਾਡੀ ਭੁੱਖ ਉੱਥੇ ਸ਼ਾਂਤ ਹੋ ਜੂਗੀ। ਜਦੋਂ ਦੁਬਾਰੇ ਭੁੱਖ ਲੱਗੂ, ਤੁਹਾਡੀ ਥੋੜ੍ਹੀ ਜਿਹੀ ਭੁੱਖ ਮਹਿਸੂਸ ਕਰੋਗੇ ਤਾਂ ਲੰਚ ਟਾਈਮ ਹੋ ਜੂਗਾ। ਇਸ ਤਰ੍ਹਾਂ ਤੁਸੀਂ ਆਪਣੇ ਜਿਹੜੇ ਮੀਲਸ ਨੇ, ਸਨੈਕਸ ਨੇ, ਉਹ ਤੁਸੀਂ ਟਾਈਮ 'ਤੇ ਲਈ ਜਾਣੇ ਨੇ ਤਾਂ ਕਿ ਤੁਹਾਨੂੰ ਬਹੁਤ ਭੁੱਖ ਨਾ ਮਹਿਸੂਸ ਹੋਵੇ, ਤੁਸੀਂ ਬਹੁਤ ਕੁਛ ਐਕਸਟਰਾ ਹੋਰ ਅਨਹੈਲਦੀ ਤੁਸੀਂ ਨਾ ਖਾਓ। ਤੇ ਹਾਂਜੀ, ਪਾਣੀ ਜ਼ਰੂਰ ਪੀਂਦੇ ਰਹੋ, ਵਿੱਚ ਵਿੱਚ ਪਾਣੀ ਜ਼ਰੂਰ ਪੀਣਾ ਹੈਗਾ, ਪਾਣੀ ਦਾ ਤੁਸੀਂ ਖਾਸ ਧਿਆਨ ਰੱਖਣਾ। ਤੇ ਪਾਣੀ ਵੀ ਜਦੋਂ ਆਪਾਂ ਪੀਂਦੇ ਹਾਂ, ਉਹਦੇ ਨਾਲ ਵੀ ਆਪਣੀ ਭੁੱਖ ਆ ਜਿਹੜੀ ਥੋੜ੍ਹੀ ਦਬ ਜਾਂਦੀ ਹੈ, ਫਿਰ ਆਪਾਂ ਨੂੰ ਭੁੱਖ ਘੱਟ ਮਹਿਸੂਸ ਹੁੰਦੀ ਹੈ ਪਾਣੀ ਪੀਣ ਨਾਲ ਵਿੱਚ ਵਿੱਚ। ਡਿਨਰ ਹਮੇਸ਼ਾ ਕੋਸ਼ਿਸ਼ ਕਰੋ ਕਿ ਆਪਣਾ ਤੁਸੀਂ ਜਲਦੀ ਕਰੋ ਤੇ ਲਾਈਟ ਕਰੋ ਤਾਂ ਕਿ ਤੁਹਾਨੂੰ ਈਜ਼ੀ ਟੂ ਡਾਈਜੈਸਟ ਰਹੇ, ਤੁਹਾਡੇ ਹਜਮ ਜਲਦੀ ਆ ਜੇ, ਹੈ ਨਾ। ਇਸ ਕਰਕੇ ਡਿਨਰ ਹਮੇਸ਼ਾ ਕੋਸ਼ਿਸ਼ ਕਰੋ ਜਲਦੀ ਕਰ ਲਓ ਤੇ ਲਾਈਟ ਕਰ ਲਓ, ਜਿੰਨੀ ਜਲਦੀ ਹੋ ਸਕਦਾ ਕਰ ਲਓ। ਸੌਣ ਤੋਂ ਐਟਲੀਸਟ ਤਿੰਨ ਚਾਰ ਘੰਟੇ ਪਹਿਲਾਂ ਡਿਨਰ ਤੁਹਾਡਾ ਹੋ ਜਾਣਾ ਚਾਹੀਦਾ। ਤੇ ਆਪਣਾ ਖਾਣਾ ਆਪ ਬਣਾਓ। ਵੈਸੇ ਤਾਂ ਮੋਸਟਲੀ ਭੈਣਾਂ ਆਪਣਾ ਖਾਣਾ ਆਪ ਹੀ ਬਣਾਉਂਦੀਆਂ ਨੇ, ਪਰ ਕੁਛ ਕੁਛ ਮੈਨੂੰ ਲੱਗਦਾ ਵੀ ਉਹਨਾਂ ਲਈ ਉਹਨਾਂ ਦੇ ਮਦਰਸ ਜਾਂ ਮਦਰ ਇਨ ਲਾਅ ਖਾਣਾ ਕੁੱਕ ਕਰਦੇ ਨੇ। ਪਰ ਕੋਸ਼ਿਸ਼ ਕਰੋ ਕਿ ਤੁਸੀਂ ਜੋ ਵੀ ਖਾਣਾ, ਆਪਣਾ ਖਾਣਾ ਆਪ ਬਣਾ ਕੇ ਖਾਓ ਤਾਂ ਕਿ ਤੁਹਾਨੂੰ ਪਤਾ ਲੱਗੇ ਤੁਸੀਂ ਕੀ ਖਾ ਰਹੇ ਹੋ, ਕਿੰਨੀ ਕੁਆਂਟਿਟੀ ਵਿੱਚ ਖਾ ਰਹੇ ਹੋ, ਇਹਦੇ ਵਿੱਚ ਕੀ ਪਾਇਆ। ਕਿਉਂਕਿ ਜਿਹੜਾ ਕੋਈ ਖਾਣਾ ਬਣਾਊਗਾ ਉਹ ਆਪਣੀ ਸਹੂਲੀਅਤ ਦੇ ਮੁਤਾਬਕ ਬਣਾਊਗਾ ਵੀ ਉਹਨੂੰ ਕੀ ਚੀਜ਼ ਅਵੇਲੇਬਲ ਹੈ, ਕਿੰਨਾ ਟਾਈਮ ਉਹਦੇ ਕੋਲ। ਤੁਸੀਂ ਬਣਾਓਗੇ ਤਾਂ ਤੁਸੀਂ ਆਪਣੇ ਟੇਸਟ ਅਕੋਰਡਿੰਗ ਬਣਾਓਗੇ ਵੀ ਤੁਸੀਂ ਕੀ ਖਾਣਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਦਾ ਖਾਣਾ ਆਪ ਬਣਾਓ। ਮੈਨੂੰ ਲੱਗਦਾ ਕਿ ਇਹ ਪੁਆਇੰਟ ਵੀ ਸ਼ੇਅਰ ਕਰਨਾ ਚਾਹੀਦਾ ਤੁਹਾਡੇ ਨਾਲ। ਤੇ ਜਦੋਂ ਆਪਾਂ ਖਾਣਾ ਖਾਂਦੇ ਹਾਂ, ਪਲੇਟ ਵਿੱਚ ਤੁਸੀਂ ਇਹ ਨਾ ਦੇਖੋ ਕਿ ਸਿਰਫ ਇੰਨਾ ਕੁ ਖਾਣਾ, ਇੰਨੇ ਕੁ ਖਾਣੇ ਨਾਲ ਮੇਰਾ ਢਿੱਡ ਕਿਵੇਂ ਭਰੂਗਾ, ਇਹ ਨਾ ਦੇਖੋ। ਦਿਮਾਗ ਤੋਂ ਸੋਚੋ ਕਿ ਮੇਰੇ ਲਈ ਸਿਰਫ ਇੰਨਾ ਖਾਣਾ ਹੀ ਬਣਿਆ, ਇਹ ਮੇਰੇ ਲਈ ਇਨਫ ਹੈ, ਬਹੁਤ ਹੈ, ਮੇਰਾ ਢਿੱਡ ਆਰਾਮ ਨਾਲ ਭਰ ਜੂ ਇਹਦੇ ਨਾਲ, ਠੀਕ ਹੈ ਨਾ। ਇੱਕ ਮਾਈਂਡ ਸੈਟ ਬਣਾ ਕੇ ਰੱਖੋ, ਆਪਣੇ ਭੁੱਖ 'ਤੇ ਨਾ ਜਾਓ, ਢਿੱਡ 'ਤੇ ਨਾ ਜਾਓ ਕਿ ਮੇਰਾ ਢਿੱਡ ਤਾਂ ਭਰਨਾ ਹੀ ਨਹੀਂ ਹੈਗਾ ਇਹਦੇ ਨਾਲ, ਇਹ ਤਾਂ ਇੰਨਾ ਕੁ ਨਹੀਂ। ਇੱਦਾਂ ਸੋਚੋਗੇ ਕਦੇ weight loss ਨਹੀਂ ਕਰ ਸਕੋਗੇ। ਮੈਂ ਜੀ ਇੱਕ ਮਾਈਂਡ ਸੈਟ ਬਣਾ ਲਓ ਵੀ ਮੇਰੀ ਪਲੇਟ 'ਚ ਇੰਨਾ ਹੀ ਖਾਣਾ, ਮੇਰੇ ਲਈ ਇੰਨਾ ਹੀ ਬਣਿਆ, ਬਸ ਮੈਂ ਆਪਣਾ ਖਾਣਾ ਖਾ ਲਿਆ। ਜੇ ਸੋਚੋਗੇ ਮੈਂ ਢਿੱਡ ਭਰਨਾ ਵੀ ਮੈਨੂੰ ਸਿਗਨਲ ਨਹੀਂ ਮਿਲਿਆ, ਮੇਰਾ ਢਿੱਡ ਨਹੀਂ ਭਰਿਆ, ਫਿਰ ਤੁਸੀਂ <laughs> weight loss ਨਹੀਂ ਕਰ ਪਾਓਗੇ। ਇੱਕ ਸਿਰਫ ਜਿਵੇਂ ਆਪਾਂ ਪ੍ਰੋਟੀਨ ਰਿਚ ਖਾਣਾ ਖਾਂਦੇ ਹਾਂ, ਉਹ ਖਾਣਾ ਥੋੜ੍ਹਾ ਹੋਊਗਾ ਪਰ ਉਹ ਪ੍ਰੋਟੀਨ ਰਿਚ ਹੋਊਗਾ, ਜਿਹਦੇ ਕਰਕੇ ਆਪਾਂ ਨੂੰ ਕਾਫੀ ਟਾਈਮ ਤੱਕ ਭੁੱਖ ਵੀ ਨਹੀਂ ਲੱਗਦੀ। ਤੇ ਇਸ ਕਰਕੇ ਹਮੇਸ਼ਾ ਤੁਸੀਂ ਖਾਣੇ ਦੀ ਕੁਆਂਟਿਟੀ ਤੁਸੀਂ ਲਿਮਿਟਿਡ ਰੱਖੋ, ਇੱਕ ਮਾਈਂਡ ਸੈਟ ਰੱਖੋ ਕਿ ਮੈਂ ਇੰਨਾ ਕੁ ਹੀ ਖਾਣਾ ਹੈਗਾ।
ਇੱਕ ਵਾਕ ਜਾਂ ਫਿਜ਼ੀਕਲ ਐਕਟੀਵਿਟੀ ਆਪਣੇ ਡੇਲੀ ਰੂਟੀਨ 'ਚ ਜ਼ਰੂਰ ਇਨਕਲੂਡ ਕਰੋ। ਹੋ ਸਕਦਾ ਵਾਕ ਕਰ ਲਓ ਅੱਧਾ ਘੰਟਾ, ਪੌਣਾ ਘੰਟਾ, ਜਿੰਨੀ ਵੀ ਤੁਸੀਂ ਕਰ ਸਕਦੇ ਹੋ, ਵੀਹ ਮਿੰਟ ਤੋਂ ਸ਼ੁਰੂ ਕਰ ਲਓ, ਦਸ ਮਿੰਟ ਤੋਂ ਸ਼ੁਰੂ ਕਰ ਲਓ, ਜਾਂ ਫਿਰ ਕੋਈ ਐਕਸਰਸਾਈਜ਼ ਜਾਂ ਕੋਈ ਯੋਗਾ। ਫਿਜ਼ੀਕਲ ਐਕਟੀਵਿਟੀ ਜ਼ਰੂਰ ਇਨਕਲੂਡ ਕਰਨੀ ਚਾਹੀਦੀ ਜਦੋਂ ਆਪਾਂ weight loss ਕਰਦੇ, ਤਾਂ ਕਿ ਆਪਣਾ ਖਾਧਾ ਪੀਤਾ ਹਜਮ ਆ ਜਾਏ, ਆਪਣਾ ਡਾਈਜੈਸਟਿਵ ਸਿਸਟਮ ਇੰਪਰੂਵ ਹੋਵੇ ਤੁਰਨ ਨਾਲ ਜਾਂ ਐਕਸਰਸਾਈਜ਼ ਕਰਨ ਨਾਲ। ਇਹ ਜਿਹੀ ਚੀਜ਼ ਜ਼ਰੂਰ ਤੁਸੀਂ ਇਨਕਲੂਡ ਕਰੋ। ਜਦੋਂ ਆਪਾਂ ਦੁੱਧ ਯੂਜ਼ ਕਰਨਾ ਦਹੀਂ ਵਾਸਤੇ, ਚਾਹ ਕੌਫੀ ਲਈ, ਤਾਂ ਹਮੇਸ਼ਾ ਲੋ ਫੈਟ ਮਿਲਕ ਯੂਜ਼ ਕਰੋ, ਫੁੱਲ ਫੈਟ ਨਾ ਕਰੋ। ਪਹਿਲਾਂ ਦੁੱਧ ਨੂੰ ਉਬਾਲ ਲਓ, ਉਹਦੀ ਮਲਾਈ ਉਤਾਰ ਦਿਓ, ਉਹਦੀ ਫੈਟ ਦੁੱਧ ਵਿੱਚ ਉਤਰ ਜੇ ਤਾਂ ਫਿਰ ਉਹ ਤੁਸੀਂ ਲੋ ਫੈਟ ਮਿਲਕ ਆ ਜਿਹੜਾ ਯੂਜ਼ ਕਰੋ। ਇਹਦੇ ਨਾਲ ਵੀ ਹੋ ਆਪਣੀ ਡਾਈਟ ਵਿੱਚ ਫੈਟ ਨਹੀਂ ਆਊਗੀ, ਹੈ ਨਾ। ਤੁਸੀਂ ਫੈਟ ਪਹਿਲਾਂ ਹੀ ਉਤਾਰ ਦਿਓ ਦੁੱਧ ਦੀ ਤੇ ਫੈਟ ਆਪਾਂ ਨੂੰ ਮਿਲੂਗੀ ਨਹੀਂ। ਇਹ ਵੀ ਇੱਕ ਨਿੱਕੀ ਜਿਹੀ ਟਿਪ ਹੈ ਫੈਟ ਨੂੰ ਦੂਰ ਰੱਖਣ ਦੀ। ਇੱਕ ਸਟ੍ਰੈਸ ਫਰੀ ਰਹਿਣਾ, ਪਰ ਕੋਸ਼ਿਸ਼ ਕਰੋ ਕਿ ਸਟ੍ਰੈਸ ਫਰੀ ਰੱਖੋ ਆਪਦੇ ਆਪ ਨੂੰ। ਸਟ੍ਰੈਸ ਬਿਲਕੁਲ ਨਾ ਕਿਸੇ ਗੱਲ ਦਾ ਆਪਣੇ ਕੋਲੇ ਤੁਸੀਂ ਲੈ ਕੇ ਆਓ, ਦੂਜਿਆਂ ਨੂੰ ਸਟ੍ਰੈਸ ਦਿਓ, ਤੁਸੀਂ ਖੁਸ਼ ਰਹੋ, ਸਟ੍ਰੈਸ ਫਰੀ ਰਹੋ। ਸਟ੍ਰੈਸ ਜਿਹੜਾ ਆਪਾਂ ਦੂਜਿਆਂ ਨੂੰ ਦੇ ਦਿਓ। ਜਿੰਨਾ ਟਾਈਮ ਲਈ ਤੁਸੀਂ weight loss ਕਰਨਾ, ਹੋ ਸਕਦਾ ਸਟ੍ਰੈਸ ਦੂਜਿਆਂ ਨੂੰ ਦਿਓ, ਆਪ ਤੁਸੀਂ ਫਰੀ ਰਹੋ। ਜਦੋਂ ਤੁਸੀਂ ਕੌਫੀ ਜਾਂ ਚਾਹ ਪੀਣੀ ਹੈ, ਵਿਦਆਊਟ ਸ਼ੂਗਰ ਲੈਣੀ ਆ, ਜ਼ਿਆਦਾ ਕੁਆਂਟੀਟੀ ਕੌਫੀ ਦੇ ਚਾਹ ਦੀ ਨਹੀਂ ਲੈਣੀ। ਦਿਨ ਵਿੱਚ ਦੋ ਤੋਂ ਤਿੰਨ ਕੱਪ ਚਾਹ ਕੌਫੀ ਦੀ ਲੈ ਸਕਦੇ ਹੋ, ਫਿੱਕੀ, ਵਿਦਆਊਟ ਸ਼ੂਗਰ, ਗੁੜ ਨਹੀਂ, ਸ਼ੱਕਰ ਨਹੀਂ। ਗੁੜ ਸ਼ੱਕਰ ਵੀ ਇੱਕ ਤਰ੍ਹਾਂ ਦਾ ਮਿੱਠਾ ਹੀ ਹੋ ਗਿਆ। ਜੇ ਤੁਸੀਂ weight loss ਕਰਨਾ ਤਾਂ ਤੁਸੀਂ ਉਹ ਵੀ ਬਿਲਕੁਲ ਯੂਜ਼ ਨਹੀਂ ਕਰੋਗੇ। ਜੇ weight loss ਕਰ ਲਿਆ, ਮੇਨਟੇਨ ਕਰ ਰਹੇ ਹੋ, ਤਾਂ ਥੋੜ੍ਹਾ ਥੋੜ੍ਹਾ ਤੁਸੀਂ ਲੈ ਸਕਦੇ ਹੋਗੇ, ਹੈ ਨਾ। ਤੇ ਇਹ ਸੀ ਕੁਛ ਮੇਰੇ ਛੋਟੇ ਛੋਟੇ ਟਿਪਸ। ਬਾਕੀ ਤੁਸੀਂ ਚਾਹ ਨਾਲ ਜੇ ਤੁਸੀਂ ਕੁਛ ਖਾਣਾ, ਕੌਫੀ ਨਾਲ ਕੁਛ ਖਾਣਾ, ਸਨੈਕਸ ਜਾਂ ਤੁਸੀਂ ਉਹ ਵੀ ਤੁਸੀਂ ਖਾ ਸਕਦੇ ਹੋ, ਪਰ ਬਿਸਕਿਟਸ ਨਹੀਂ ਖਾਣੇ। ਬਿਸਕਿਟਸ ਦੀ ਜਗ੍ਹਾ, ਮੱਠੀਆਂ ਦੀ ਜਗ੍ਹਾ ਤੁਸੀਂ ਮਖਾਣੇ ਲੈ ਸਕਦੇ ਹੋ, ਡਰਾਈ ਫਰੂਟਸ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਚਣੇ ਲੈ ਸਕਦੇ ਹੋ, ਮੂੰਗਫਲੀ ਭੁੰਨ ਕੇ ਰੱਖ ਲਓ, ਮੂੰਗਫਲੀ ਲੈ ਸਕਦੇ ਹੋ, ਉਹ ਵੀ ਹੈਲਦੀ ਹੁੰਦੀ। ਇੱਕ ਮੁੱਠੀ, ਬਹੁਤ ਜ਼ਿਆਦਾ ਕੁਆਂਟੀਟੀ ਨਹੀਂ। ਔਰ ਕੁਆਂਟੀਟੀ ਤੁਹਾਡੀ ਹਰ ਇੱਕ ਚੀਜ਼ ਵਿੱਚ, ਹਰ ਇੱਕ ਚੀਜ਼ ਵਿੱਚ ਕੁਆਂਟੀਟੀ ਬਹੁਤ ਮੈਟਰ ਕਰਦੀ ਹੈ, ਜਿਹਨੂੰ ਆਪਾਂ ਪੋਰਸ਼ਨ ਕੰਟਰੋਲ ਵੀ ਕਹਿ ਦਿੰਦੇ ਹਾਂ, ਹਨਾ। ਜਿਵੇਂ ਆਪਾਂ ਪਹਿਲਾਂ ਚਾਰ ਰੋਟੀਆਂ ਖਾਂਦੇ ਹਾਂ, ਚਾਰ ਤੋਂ ਆਪਾਂ ਤਿੰਨ ਤੇ ਆ ਜਾਈਏ, ਹੌਲੀ ਹੌਲੀ ਆਪਾਂ ਪੋਰਸ਼ਨ ਕੰਟਰੋਲ ਕਰ ਲਿਆ। ਉਸ ਤੋਂ ਬਾਅਦ ਤਿੰਨ ਤੋਂ ਬਾਅਦ ਦੋ ਤੇ ਆ ਜਾਓ, ਫਿਰ ਆਪਾਂ ਥੋੜ੍ਹਾ ਜਿਹਾ ਪੋਰਸ਼ਨ ਕੰਟਰੋਲ ਕਰ ਲਿਆ। ਇਸ ਤਰ੍ਹਾਂ ਤੁਸੀਂ ਖਾਣਾ ਖਾਣਾ, ਆਪਣਾ ਪੋਰਸ਼ਨ ਕੰਟਰੋਲ ਜੋ ਆਪਾਂ ਕਰਨ ਲੱਗ ਜਾਂਦੇ, ਇਹ ਚੀਜ਼ਾਂ ਨਾਲ ਵੀ ਬਹੁਤ ਫਰਕ ਪੈ ਜਾਂਦਾ ਗਾ। ਹਮੇਸ਼ਾ ਪੋਰਸ਼ਨ ਕੰਟਰੋਲ ਕਰਕੇ ਖਾਓ। ਜੇ ਰਾਈਸ ਆਪਾਂ ਦੋ ਪਲੇਟਾਂ ਖਾਂਦੇ ਹਾਂ, ਇੱਕ ਖਾ ਲਓ, ਫਿਰ ਇੱਕ ਤੋਂ ਆਪਾਂ ਅੱਧੀ ਤੇ ਆ ਜਾਓ, ਇਹ ਚੀਜ਼ ਨਾਲ ਫਰਕ ਪੈਂਦਾ। ਜਿਵੇਂ ਰਾਈਸ ਵੀ weight loss 'ਚ ਨਹੀਂ ਖਾਣੇ ਹੁੰਦੇ ਤੇ ਪਰ ਪੋਰਸ਼ਨ ਕੰਟਰੋਲ ਨਾਲ ਖਾਈਏ, ਫਿਰ ਵੀ ਆਪਣਾ ਰਾਈਸ ਖਾ ਕੇ ਵੀ ਭਾਰ ਘੱਟ ਸਕਦਾ। ਇਹ ਨਹੀਂ ਹੈਗਾ ਕਿ ਆਪਾਂ ਇਹ ਚੀਜ਼ਾਂ ਛੱਡਾਂਗੇ। ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦੀ ਹਾਂ, ਬ੍ਰੇਕਫਾਸਟ, ਲੰਚ ਤੇ ਡਿਨਰ ਦੇ ਮੈਂ ਤੁਹਾਨੂੰ ਇੱਕ ਆਈਡੀਆਸ ਦੇ ਦਿੰਦੀ ਹਾਂ। ਕਈ ਵਾਰ ਹੁੰਦਾ ਬ੍ਰੇਕਫਾਸਟ ਵਿੱਚ ਆਪਾਂ ਕੀ ਖਾਈਏ, ਸਮਝ ਨਹੀਂ ਆਉਂਦਾ ਕੀ ਖਾਈਏ, ਹਨਾ। ਤੇ ਮੈਂ ਤੁਹਾਨੂੰ ਥੋੜ੍ਹੇ ਆਈਡੀਆਸ ਦੇ ਦਿੰਦੀ ਹਾਂ ਕਿ ਆਪਾਂ ਕੀ ਕੁਛ ਲੈ ਸਕਦੇ ਹੁੰਦੇ ਹਾਂ। ਬ੍ਰੇਕਫਾਸਟ ਵਿੱਚ ਆਪਾਂ ਲੈ ਸਕਦੇ ਹੁੰਦੇ ਹਾਂ ਵੈਜ ਸੈਂਡਵਿਚ, ਇੱਕ ਸੈਂਡਵਿਚ, ਸਬਜ਼ੀਆਂ ਤੁਸੀਂ ਪਾ ਲਿਓ ਖੂਬ ਸਾਰੀਆਂ ਵਿੱਚ, ਕੋਈ ਵੀ ਫੈਟ ਵਾਲੀ ਚੀਜ਼ ਯੂਸ ਨਹੀਂ ਕਰਨੀ, ਜਿਵੇਂ ਮਲਾਈ ਤੇ ਮੇਯੋਨੀਸ, ਉਹ ਤੁਸੀਂ ਯੂਸ ਨਹੀਂ ਕਰੋਗੇ। ਸਬਜ਼ੀਆਂ ਪਾ ਲਿਓ ਕਾਫੀ ਸਾਰੀਆਂ ਸਬਜ਼ੀਆਂ, ਸਬਜ਼ੀਆਂ ਹੈਲਦੀ ਨੇ।
ਤੁਸੀਂ ਬਣਾ ਸਕਦੇ ਹੋ ਦਾਲਾਂ ਦੇ ਚੀਲੇ, ਯੈਲੋ ਮੂੰਗੀ ਦਾਲ ਦੇ, ਗ੍ਰੀਨ ਮੂੰਗੀ ਦਾਲ ਦੇ ਚੀਲੇ, ਮਸਰੀ ਦਾਲ ਦੇ ਚੀਲੇ ਬਣਾ ਸਕਦੇ ਹੋ, ਸਪਰਾਊਟਸ ਦੇ ਚੀਲੇ ਬਣਾ ਸਕਦੇ ਹੋਗੇ। ਐਗਸ ਲੈ ਸਕਦੇ ਹੋ ਦੋ ਤੋਂ ਤਿੰਨ ਕਿਸੇ ਫਾਰਮ ਵਿੱਚ, ਭੁਰਜੀ, ਆਮਲੇਟ, ਬੋਇਲ, ਜਿਵੇਂ ਮਰਜ਼ੀ ਤੁਸੀਂ ਲਓ। ਪਨੀਰ ਵੀ ਲੈ ਸਕਦੇ ਹੋ, ਸਪਰਾਊਟਸ ਦਾ ਸੈਂਡਵਿਚ ਬਣਾ ਸਕਦੇ ਹੋ ਨਾ, ਸਪਰਾਊਟਸ ਦਾ ਚੀਲਾ ਬਣਾ ਸਕਦੇ ਹੋ, ਓਟ ਮੀਲ ਬਣਾ ਸਕਦੇ ਹੋ, ਓਟਸ ਦਾ ਚੀਲਾ ਬਣਾ ਸਕਦੇ ਹੋ, ਬੇਸਨ ਚੀਲਾ ਬਣਾ ਸਕਦੇ ਹੋ। ਇੱਕ ਮਲਟੀਗ੍ਰੇਨ ਪਰੌਂਠਾ ਇੱਕ ਮਲਟੀਗ੍ਰੇਨ ਪਰੌਂਠਾ ਬਣਾ ਸਕਦੇ ਹੋ, ਵਿੱਚ ਕਾਫੀ ਸਾਰੀਆਂ ਸਬਜ਼ੀਆਂ ਪਾ ਕੇ ਨਾ, ਥੋੜ੍ਹਾ ਜਿਹਾ ਮਲਟੀਗ੍ਰੇਨ ਆਟਾ ਪਾ ਕੇ, ਜਿਵੇਂ ਬਾਜਰਾ ਪਾ ਲਿਆ, ਬੇਸਨ ਪਾ ਲਿਆ, ਜਵਾਰ ਪਾ ਲਿਆ, ਇਸ ਤਰ੍ਹਾਂ ਦੇ ਦੋ ਜਾਂ ਤਿੰਨ ਆਟੇ ਪਾ ਕੇ ਵਿੱਚ ਸਬਜ਼ੀਆਂ ਪਾ ਕੇ ਹੁਣ ਤੁਸੀਂ ਗੁੰਨ ਲਓ, ਉਹਦੀ ਤੁਸੀਂ ਇੱਕ ਪਰੌਂਠਾ ਜਾਂ ਰੋਟੀ ਬਣਾ ਸਕਦੇ ਹੋ। ਰੋਟੀ ਬਣਾ ਕੇ ਚਮਚਾ ਘਿਓ ਦਾ ਉੱਤੇ ਲਗਾ ਲਓ। ਦਲੀਆ ਬਣਾ ਸਕਦੇ ਹੋ ਕਣਕ ਦਾ, ਪਰ ਕੁਆਂਟਿਟੀ ਘੱਟ ਹੋਵੇ, ਔਰ ਦਲੀਆ ਹਫ਼ਤੇ 'ਚ ਸਿਰਫ ਇੱਕ ਦਿਨ ਹੋਵੇ, ਵੱਧ ਤੋਂ ਵੱਧ ਦੋ ਦਿਨ, ਇੱਕ ਜਾਂ ਦੋ ਦਿਨ। ਹਰ ਰੋਜ਼ ਚੀਜ਼ ਤੁਸੀਂ ਬਦਲ ਬਦਲ ਕੇ ਖਾਓ, ਉਹ ਚੀਜ਼ ਵੀ ਤੁਹਾਡੀ ਬਾਡੀ ਨੂੰ ਬਹੁਤ ਹੈਲਪ ਕਰਦੀ ਹੈ weight loss ਵਿੱਚ। ਅਤੇ ਤੁਸੀਂ ਪੋਹਾ ਵੀ ਲੈ ਸਕਦੇ ਹੋ, ਪਰ ਪੋਹਾ ਦੀ ਕੁਆਂਟਿਟੀ ਘੱਟ, ਵਿੱਚ ਸਬਜ਼ੀਆਂ ਵੱਧ ਪਾਉਣੀਆਂ ਨੇਗੀਆਂ। ਪੋਹਾ ਘੱਟ ਲੈਣਾ, ਫਿਰ ਉਹ ਚੀਜ਼ ਤੁਹਾਡੇ ਲਈ ਕੰਮ ਕਰੂ weight loss ਲਈ। ਸਬਜ਼ੀਆਂ ਵੱਧ, ਪੋਹਾ ਘੱਟ। ਅਤੇ ਮਸ਼ਰੂਮਸ ਵੀ ਤੁਸੀਂ ਬ੍ਰੇਕਫਾਸਟ ਵਿੱਚ ਲੈ ਸਕਦੇ ਹੋ, ਹੈ ਨਾ, ਜਿਵੇਂ ਵੀ ਤੁਸੀਂ ਕੁੱਕ ਕਰਕੇ ਖਾਣੇ ਉਸ ਤਰੀਕੇ ਨਾਲ। ਔਰ ਜਦੋਂ ਆਪਾਂ ਕੁਕਿੰਗ ਕਰਦੇ ਹਾਂ ਤਾਂ ਆਇਲ ਘੱਟ ਤੋਂ ਘੱਟ ਯੂਜ਼ ਕਰਨਾ, ਤੜਕੇ ਵਿੱਚ ਘੱਟ ਤੋਂ ਘੱਟ ਯੂਜ਼ ਕਰਨਾ ਗਾ। ਹੋ ਸਕੇ ਦੇਸੀ ਘਿਓ ਯੂਜ਼ ਕਰੋ ਜਾਂ ਸਰ੍ਹੋਂ ਦਾ ਤੇਲ ਯੂਜ਼ ਕਰੋ। ਔਰ ਤੁਸੀਂ ਜੋ ਚੀਜ਼ ਬਣ ਗਈ, ਦਾਲ ਸਬਜ਼ੀ ਬਣ ਗਈ ਹੈ ਨਾ, ਉਸ ਤੋਂ ਬਾਅਦ ਤੁਸੀਂ ਚਮਚਾ ਜਾਂ ਦੋ ਚਮਚੇ ਘਿਓ ਦੇ ਪਾ ਕੇ ਖਾ ਸਕਦੇ ਹੋ, ਉਹ ਹੈਲਦੀ ਹੈ ਤੁਹਾਡੇ ਲਈ। ਪਰ ਜਿਹੜਾ ਉਸ ਤੜਕੇ 'ਚ ਵੱਧ ਤੋਂ ਵੱਧ ਆਪਾਂ ਘਿਓ ਤੇਲ ਪਾਉਂਦੇ ਹਾਂ, ਉਹ ਬਹੁਤ ਜ਼ਿਆਦਾ ਅਨਹੈਲਦੀ ਹੈ, ਉਹਨੂੰ ਅਵੋਇਡ ਕਰੋ। ਘੱਟ ਤੋਂ ਘੱਟ ਘਿਓ ਤੇਲ ਦਾ ਯੂਜ਼ ਕਰੋ ਸਬਜ਼ੀ ਬਣਾਉਣ ਵੇਲੇ। ਹੁਣ ਮੈਂ ਤੁਹਾਨੂੰ ਦੱਸਦੀ ਲੰਚ ਦੇ ਆਪਸ਼ਨਸ। ਲੰਚ ਵਿੱਚ ਕੀ ਹੋਣਾ ਚਾਹੀਦਾ? ਇੱਕ ਤਾਂ ਹੋਣਾ ਚਾਹੀਦੀ ਹੈ ਪ੍ਰੋਟੀਨ ਵਾਲੀ ਕੋਈ ਵੀ ਸੁੱਕੀ ਦਾਲ, ਜਿਵੇਂ ਚਣੇ, ਰਾਜਮਾਂਹ, ਕਾਲੇ ਚਣੇ, ਚਿੱਟੇ ਚਣੇ, ਰਾਜਮਾਂਹ, ਰੌਂਗੀ, ਸੋਇਆਬੀਨ, ਲੋਬੀਆ, ਇਹ ਚੀਜ਼ਾਂ ਹੋ ਗਈਆਂ। ਇਹਦੇ ਨਾਲ ਇੱਕ ਹਰੀ ਸਬਜ਼ੀ ਹੋ ਗਈ, ਹੈ ਨਾ। ਦਾਲਾਂ ਵਿੱਚ ਜਿਵੇਂ ਆਪਾਂ ਮੂੰਗ ਦਾਲਾਂ ਵੀ ਲੈ ਸਕਦੇ ਹਾਂ, ਹਰੀ ਮੂੰਗੀ ਦਾਲ ਲੈ ਲਓ, ਮੂੰਗੀ ਮਸਰੀ ਦਾਲ ਲੈ ਲਓ, ਚਣਿਆਂ ਦੀ ਦਾਲ ਲੈ ਲਓ, ਇਹ ਵੀ ਪ੍ਰੋਟੀਨ 'ਚ ਆ ਗਈਆਂ ਦਾਲਾਂ। ਦੇ ਨਾਲ ਇੱਕ ਹਰੀ ਸਬਜ਼ੀ ਲੈਣੀ, ਜੋ ਵੀ ਸੀਜ਼ਨਲ ਹਰੀਆਂ ਸਬਜ਼ੀਆਂ ਚੱਲ ਰਹੀਆਂ ਨੇ, ਕਿਉਂਕਿ ਪ੍ਰੋਟੀਨ ਹੋ ਗਿਆ, ਫਾਈਬਰ ਹੋ ਗਿਆ। ਸੈਲਡ ਦੀ ਪਲੇਟ ਲੈ ਲਓ ਇੱਕ। ਅਤੇ ਜਿਹੜੀ ਰੋਟੀ ਖਾਣੀ ਆਪਾਂ ਤਾਂ ਉਹ ਕਣਕ ਦੀ ਨਹੀਂ ਖਾਣੀ, ਕਣਕ ਤੋਂ ਬਿਨਾਂ ਹੋਰ ਕਿਸੇ ਆਟੇ ਦੀ ਖਾ ਲਓ, ਰਾਗੀ ਦੀ, ਜਵਾਰ ਦੀ, ਬਾਜਰੇ ਦੀ, ਬੇਸਣ ਦੀ, ਚਣਿਆਂ ਦੇ ਆਟੇ ਦੀ, ਕਿਸੇ ਵੀ ਆਟੇ ਦੀ ਇੱਕ ਰੋਟੀ ਤੁਸੀਂ ਖਾ ਲਓ। ਇਹ ਤੁਹਾਡਾ ਲੰਚ ਹੋਣਾ ਚਾਹੀਦਾ। ਇਸ ਤੋਂ ਬਿਨਾਂ ਲੰਚ ਵਿੱਚ ਤੁਸੀਂ ਚਨਾ ਚਾਟ ਵੀ ਲੈ ਸਕਦੇ ਹੋ, ਕਾਲੇ ਚਨੇ, ਚਿੱਟੇ ਚਨੇ ਦੇ, ਰਾਜਮਾ ਦੀ ਰਾਜਮਾਂਹ ਦੀ ਚਾਟ ਲੈਣੀ ਵਿੱਚ ਸੈਲਡ ਐਡ ਕਰਕੇ ਉਹ ਵੀ ਲੈ ਸਕਦੇ ਹੋ। ਅਤੇ ਓਟਸ ਦੀ ਖਿਚੜੀ ਵੀ ਲੈ ਸਕਦੇ ਹੋ, ਵੈਜ ਕੀਨੋਆ ਵੀ ਲੈ ਸਕਦੇ ਹੋ, ਕੀਨੋਆ ਬਣਾ ਲਓ, ਵਿੱਚ ਸਬਜ਼ੀਆਂ ਪਾ ਲਓ ਕਾਫੀ ਸਾਰੀਆਂ, ਹੈ ਨਾ, ਉਹ ਵੀ ਲੈ ਸਕਦੇ ਆਂਗੇ ਆਪਾਂ ਲੰਚ ਵਿੱਚ। ਇਹ ਇਹ ਨੇ ਲੰਚ ਦੇ ਆਪਸ਼ਨਸ। ਤੇ ਹੁਣ ਮੈਂ ਤੁਹਾਨੂੰ ਡਿਨਰ ਦੇ ਆਪਸ਼ਨਸ ਦੇ ਦਿੰਦੀ। ਡਿਨਰ 'ਚ ਆਪਾਂ ਸੂਪ ਲੈਣਾ ਹੁੰਦਾ, ਜਿਵੇਂ ਸੂਪ ਬਹੁਤ ਲਾਈਟ ਹੁੰਦਾ, ਸੂਪਸ ਲੈ ਲਓ ਡਿਨਰ ਵਿੱਚ, ਸੌਟਡ ਵੈਜੀਟੇਬਲਸ ਲੈ ਲਓ ਜਾਂ ਸਟੀਮਡ ਵੈਜੀਟੇਬਲਸ ਲੈ ਲਓ, ਉੱਤੇ black pepper and black salt ਪਾ ਕੇ ਉਹ ਵੀ ਅੱਛੀਆਂ ਲੱਗਦੀਆਂ ਹੈਗੀਆਂ।
ਇੱਕ ਸੈਲਡ ਦੀ ਪਲੇਟ ਭਰ ਕੇ ਖਾ ਲਓ ਡਿਨਰ ਵਿੱਚ। ਦਾਲ ਦਾ ਸੂਪ ਬਣਾ ਲਓ, ਬਹੁਤ ਲਾਈਟ ਹੁੰਦਾ ਦਾਲ ਦਾ ਸੂਪ, ਉਹ ਵੀ ਆਪਾਂ ਲੈ ਸਕਦੇ ਹਾਂ। ਜਾਂ ਫਿਰ ਕੋਈ ਹਲਕੀ ਜਿਹੀ ਖਿਚੜੀ ਬਣਾ ਲਓ ਸਬਜ਼ੀਆਂ ਪਾ ਕੇ। ਇਸ ਤਰ੍ਹਾਂ ਤੁਸੀਂ ਡਿਨਰ 'ਚ ਆਪਸ਼ਨਸ ਰੱਖ ਲਓ। ਬਾਕੀ ਜਦੋਂ ਆਪਾਂ ਕੁਕਿੰਗ ਕਰਦੇ ਹਾਂ, ਸਿੱਖਦੇ ਹਾਂ, ਆਪਾਂ ਰੋਜ਼ ਖਾਂਦੇ ਹਾਂ ਨਾ, ਫਿਰ ਆਪਾਂ ਨੂੰ ਰੈਸਪੀਸ ਆਟੋਮੈਟਿਕਲੀ ਆਪਣੇ ਦਿਮਾਗ ਵਿੱਚ ਆਈ ਜਾਂਦੀ ਹੁੰਦੀ ਨੇ। ਆਪਾਂ ਕੁਛ ਨਾ ਕੁਛ ਹੋਰ ਨਵਾਂ ਕਰ ਲੈਂਦੇ ਹੁੰਦੇ ਹਾਂ, ਚੇਂਜਸ ਕਰ ਲੈਂਦੇ ਹਾਂ ਨਾ, ਆਪਾਂ ਆਪਣੇ ਆਪ ਸਿੱਖਦੇ ਜਾਂਦੇ ਹੁੰਦੇ ਹਾਂ। ਇਹ ਕੁਛ ਟਿਪਸ ਸੀ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀਗੀਆਂ। ਮੈਨੂੰ ਕਾਫੀ ਭੈਣਾਂ ਨੇ ਰਿਕੁਐਸਟ ਕਰੀ ਸੀ, ਕਮੈਂਟ ਆ ਰਹੇ ਸੀਗੇ ਕਿ ਸਾਨੂੰ ਤੁਸੀਂ weight loss tips share ਕਰੋ। ਔਰ ਕੁਛ ਭੈਣਾਂ ਦੇ ਕਮੈਂਟ ਮੈਨੂੰ ਇਹ ਵੀ ਆਏ ਨੇ, ਦੋ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਅਸੀਂ ਤੁਹਾਨੂੰ ਦੇਖ ਕੇ, ਤੁਹਾਡੇ ਤੋਂ ਮੋਟੀਵੇਟਿਡ ਹੋ ਕੇ ਅਸੀਂ weight loss ਕੀਤਾ। ਇੱਕ ਭੈਣ ਨੇ ਸ਼ਾਇਦ ਪੰਜ ਕਿਲੋ ਕੀਤਾ ਦੋ ਮਹੀਨਿਆਂ ਵਿੱਚ ਮੈਨੂੰ ਲੱਗਦਾ, ਇੱਕ ਭੈਣ ਨੇ ਦੋ ਪਤਾ ਨਹੀਂ ਤਿੰਨ ਕਿਲੋ weight loss ਕੀਤਾ। ਕਹਿੰਦੇ ਮੈਂ ਤੁਹਾਨੂੰ ਦੇਖ ਕੇ ਵਾਕ ਵੀ ਐਡ ਕੀਤੀ, ਵਾਕ ਵੀ ਕਰਨ ਲੱਗੀ ਹਾਂ, ਮੈਂ ਡਾਈਟ ਵੀ ਮੈਂ ਕਰਦੀ ਹਾਂ, ਵੀ ਤੁਹਾਨੂੰ ਦੇਖ ਕੇ ਅਸੀਂ ਕੁਛ ਨਾ ਕੁਛ ਇੱਦਾਂ ਕਰ ਲੈਂਦੇ, ਖਾ ਲੈਂਦੇ ਹੈ ਨਾ। ਅਤੇ ਬਹੁਤ ਵਧੀਆ ਲੱਗਿਆ ਮੈਨੂੰ ਵੀ ਜਿਹਨੇ ਕੁਛ ਕਰਨਾ ਉਹਨੇ ਕੁਛ ਦੇਖ ਕੇ ਵੀ ਕਰ ਲੈਣਾ, ਕਿਸੇ ਤੋਂ ਮੋਟੀਵੇਟਡ ਹੋ ਕੇ ਵੀ ਕਰ ਲੈਣਾ। ਜਿਹਨੇ ਕੁਛ ਨਹੀਂ ਕਰਨਾ ਉਹਨੂੰ ਚਾਹੇ ਤੁਸੀਂ ਕਿੰਨਾ ਮਰਜ਼ੀ ਮੱਥਾ ਮਾਰੀ ਚਲੋ, ਉਹਨੇ ਨਹੀਂ ਕਰਨਾ। ਅੱਛਾ ਲੱਗਿਆ ਮੈਨੂੰ ਸੁਣ ਕੇ ਕਿ ਵੀ ਉਹ ਕਿੰਨੇ ਉਹ ਧਿਆਨ ਨਾਲ ਮੇਰੇ ਵੀਡੀਓਜ਼ ਦੇਖਦੇ ਨੇ ਹੈ ਨਾ, ਕਿੰਨੀ ਨਿੱਕੀ ਨਿੱਕੀ ਗੱਲ ਉਹ ਸਿੱਖਦੇ ਨੇਗੇ। ਅੱਛਾ ਲੱਗਿਆ ਵੀ ਕਿਸੇ ਤੋਂ ਆਪਾਂ ਜਦੋਂ ਮੋਟੀਵੇਟ ਹੁੰਦੇ ਆਂਗੇ, ਆਪਾਂ ਨੂੰ ਕੋਈ ਮੋਟੀਵੇਟ ਕਰਦਾ, ਤਾਂ ਮੈਂ ਸੋਚਿਆ ਚਲੋ ਤੁਹਾਡੇ ਲਈ ਮੈਂ ਵੀਡੀਓ ਮੈਨੂੰ ਬਣਾਉਣੀ ਚਾਹੀਦੀ ਜੇ ਤੁਹਾਨੂੰ ਇਹ ਰੀਅਲੀ ਵੀਡੀਓ ਚਾਹੀਦੀ ਹੈ ਨਾ। ਕਈ ਭੈਣਾਂ ਵੀ ਇਹ ਕਰਨਾ, weight loss ਕਰਨਾ ਬੜੀ ਔਖੀ ਗੱਲ ਲੱਗਦੀ ਹੈ। ਘਰ ਦਾ ਹੀ ਖਾਣਾ ਖਾਣਾ ਹੁੰਦਾ ਆਪਾਂ, ਕੋਈ ਬਾਹਰਲਾ ਖਾਣਾ ਨਹੀਂ ਖਾਂਦਾ ਖਾਣਾ ਹੁੰਦਾ, ਬਸ ਆਪਣੀ ਆਦਤਾਂ 'ਚ ਸੁਧਾਰ ਕਰਨਾ, ਆਪਾਂ ਆਪਣਾ ਖਾਣਾ ਟਾਈਮ ਟੂ ਟਾਈਮ ਖਾਣਾ। ਆਪਾਂ ਲੇਡੀਜ਼ ਕੀ ਕਰਦੇ ਹਾਂ, ਆਪਾਂ ਕਹਿੰਦੇ ਸਾਰਾ ਕੰਮ ਕਰ ਲਈਏ ਫਿਰ ਖਾਣਾ ਖਾਵਾਂਗੇ, ਆਰਾਮ ਨਾਲ ਬਹਿ ਕੇ ਖਾਣਾ ਖਾਵਾਂਗੇ। ਨਹੀਂ, ਉਦੋਂ ਤੱਕ ਆਪਣਾ ਮੈਟਾਬੋਲਿਜ਼ਮ ਬਿਲਕੁਲ ਡਾਊਨ ਹੋ ਜਾਂਦਾ, ਕੋਈ ਫਾਇਦਾ ਨਹੀਂ ਖਾਣਾ ਖਾਧੇ ਦਾ। ਫਿਰ ਖਾਣਾ ਖਾਣਾ ਤਾਂ ਸਵੇਰੇ ਮਾਰਨਿੰਗ ਟਾਈਮ 'ਤੇ ਖਾਓ, ਅੱਠ ਤੋਂ ਨੌ ਦੇ ਵਿੱਚ ਤੁਹਾਡਾ ਬ੍ਰੇਕਫਾਸਟ ਹੋ ਜਾਣਾ ਚਾਹੀਦਾ। ਜੇ ਤੁਸੀਂ ਬ੍ਰੇਕਫਾਸਟ ਟਾਈਮ 'ਤੇ ਕਰ ਲਓਗੇ ਫਿਰ ਆਟੋਮੈਟਿਕਲੀ ਤੁਹਾਡੇ ਸਾਰੇ ਮੀਲਸ ਟਾਈਮ 'ਤੇ ਚੱਲਣਗੇ। ਇਸ ਕਰਕੇ ਨਿੱਕੇ ਨਿੱਕੇ ਟਿਪਸ ਨੇ, ਤਾਂ ਹੀ ਮੈਂ ਕਹਿੰਦੀ ਨਿੱਕੀ ਨਿੱਕੀਆਂ ਗੱਲਾਂ ਹੁੰਦੀਆਂ ਨੇ weight loss ਵਿੱਚ। ਅਤੇ ਆਪਣੇ ਮੀਲਸ ਦੇ ਵਿੱਚ ਜਿਹੜਾ ਟਾਈਮਿੰਗ ਦਾ ਗੈਪ ਆ ਉਹ ਪ੍ਰੋਪਰ ਰੱਖੋ। ਇਹ ਨਾ ਹੋਵੇ ਤੁਸੀਂ ਲੰਚ ਕਰ ਰਹੇ ਹੋ ਦੁਪਹਿਰ ਦੇ ਤਿੰਨ ਚਾਰ ਵਜੇ ਅਤੇ ਬ੍ਰੇਕਫਾਸਟ ਤੁਸੀਂ ਸਵੇਰੇ ਅੱਠ ਵਜੇ ਕਰ ਲਿਆ, ਕਿੰਨਾ ਜ਼ਿਆਦਾ ਗੈਪ ਆ ਗਿਆ। ਡਿਨਰ ਫਿਰ ਸ਼ਾਮ ਨੂੰ ਛੇ ਵਜੇ ਕਰ ਲਓਗੇ, ਇੱਦਾਂ ਨਹੀਂ, ਇੱਕ ਪ੍ਰੋਪਰ ਗੈਪ ਬਣਾ ਕੇ ਚੱਲੋ, ਟਾਈਮਿੰਗ ਫਿਕਸ ਕਰ ਲਓ। ਅੱਧਾ ਘੰਟਾ ਵੀਹ ਮਿੰਟ ਅੱਗੇ ਪਿੱਛੇ ਹੋ ਸਕਦਾ, ਪਰ ਬਹੁਤ ਜ਼ਿਆਦਾ ਘੰਟਿਆਂ ਦਾ ਫਰਕ ਨਾ ਪਾਇਆ ਕਰੋ, ਠੀਕ ਹੈ ਜੀ। ਸੋ ਇਹ ਸੀ ਮੇਰੀ ਅੱਜ ਦੀ ਕੁਛ weight loss tips ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਸੀ। ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਵੀ ਕਰਨਾ, ਅੱਗੇ ਜਿਹਨੂੰ ਲੋੜ ਆ ਇਹ ਵੀਡੀਓ ਤੇ ਉਹਨੂੰ ਸ਼ੇਅਰ ਵੀ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।